ਕੱਲ੍ਹ ਜੈਸਮੀਨ ਦਾ ਪ੍ਰਾਹੁਣਾ ਕਾਰਡ ਲੈ ਕੇ ਆਇਆ ਸੀ ਤੇ ਮੈਂ ਕਮੈਂਟ ਦੇਖ ਰਿਹਾ ਤਾ ਵਿੱਚ ਉਹਦੇ ਲੋਕਾਂ ਦੇ ਇੰਨੇ ਕਮੈਂਟ ਆਏ ਹੋਏ, ਬਹੁਤ ਜ਼ਿਆਦਾ ਕਮੈਂਟ ਆਏ ਹੋਏ ਆ ਵੀ ਤੈਂ ਸੌ ਰੁਪਏ ਦਿੱਤਾ। ਜੇ ਕਿਤੇ ਮੈਂ ਹੀ ਪੰਜ ਸੌ ਰੁਪਇਆ ਦੇ ਦਿੰਦਾ, ਫਿਰ ਕਮੈਂਟ ਦੂਜੇ ਪਾਸੇ ਨੂੰ ਆਉਣੇ ਤੇ ਵੀ ਆਪਣੇ ਆਪ ਨੂੰ ਵੱਡਾ ਦਿਖਾ ਰਿਹਾ ਵੀ ਮੈਂ ਪੰਜ ਸੌ ਰੁਪਇਆ ਦਿੱਤਾ। ਸਮਝਣ ਵਾਲੀ ਗੱਲ ਹੈ। ਫਿਰ ਦੂਜੇ ਪਾਸੇ ਵੀ ਤੂੰ ਤਾਂ ਅਮੀਰ ਏ ਬਹੁਤ, ਤੂੰ ਪੰਜ ਪੰਜ ਸੌ ਦੇ ਦੇ ਰਿਹਾ, ਪਰ ਲੋਕਾਂ ਨੂੰ ਵੰਡ ਰਿਹਾ, ਫਲਾਣਾ ਕਰ ਰਿਹਾ। ਪਹਿਲੀ ਗੱਲ ਤਾਂ ਇਹ ਆ ਵੀ ਇੱਕ ਉਹ ਮੇਰਾ ਐਜ ਏ ਯਾਰ ਦੋਸਤ ਮੈਨੂੰ ਕਾਰਡ ਦੇਣ ਆਇਆ, ਠੀਕ ਹੈ। ਕਹਿੰਦੇ ਪੁੱਛਦਾ ਨਹੀਂ ਹੈਗਾ। ਪੁੱਛਣ ਦਾ ਮੈਂ ਕਹਿੰਦਾ ਘੱਟੋ ਘੱਟ ਜੇ ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾਵਾਂ ਨਾ ਕਾਰਡਾਂ ਦੇ, ਇੰਨੇ ਕੁ ਆਏ ਹੋਏ ਵਿਆਹ ਦੇ, ਇੰਨਾ ਕੁ ਮੈਨੂੰ ਇਨਵਾਈਟਡ ਕੀਤਾ ਹੋਇਆ। ਕੱਲ੍ਹ ਵੀ ਇੱਕ ਇਟਲੀ ਬੰਦੇ ਨਾਲ ਗੱਲਬਾਤ ਹੋਈ ਹੈ, ਕਹਿੰਦਾ ਵੀਰੇ ਤੁਸੀਂ ਜ਼ਰੂਰ ਆਉਣਾ ਸੀ, ਕਹਿੰਦਾ ਕਾਰਡ ਲੈ ਕੇ ਵੀ ਆਵਾਂਗੇ ਤੇਰੇ ਕੋਲ, ਤੁਹਾਨੂੰ ਭੇਜ ਵੀ ਦਿੱਤਾ ਵੀ ਆਪਣੀ ਰਿਮਾਂਡ ਵਿੱਚ ਕਰ ਲਾ ਵੀ ਤਾਂ ਆਉਣਾ ਹੀ ਆਉਣਾ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਜ਼ਰੂਰ ਆਵਾਂਗੇ। ਇੱਕ ਰਾਹੋਂ ਸਾਈਡ 'ਤੇ ਆਇਆ ਹੋਇਆ, ਜਿਹੜੇ ਮੇਰੇ ਦੋ ਤਿੰਨ ਚੇਤੇ ਆ। ਇਹ ਨਹੀਂ ਹੁੰਦਾ ਜੇ ਕੋਈ ਬੰਦਾ ਕਾਰਡ ਲੈ ਕੇ ਆਇਆ ਐਜ਼ ਏ ਉਹ ਮੇਰਾ ਦੋਸਤ ਆਇਆ ਮੈਨੂੰ ਕਾਰਡ ਲੈ ਕੇ ਮੋਟਰ ਪਰ, ਮੋਟਰ ਪਰ ਅਸੀਂ ਇੱਥੇ ਇਕੱਠੇ ਹੋਲੀਆਂ ਖੇਲੇ ਆ, ਅਸੀਂ ਇਕੱਠੇ ਘੁੰਮੇ ਫਿਰੇ ਆ, ਠੀਕ ਹੈ। ਮੈਂ ਕਹਿੰਦਾ ਵੀ ਮੈਨੂੰ ਜਦੋਂ ਜੈਸਮੀਨ ਨੇ ਕਿਹਾ ਵੀ ਚਾਚੇ ਉਹ ਤੁਹਾਨੂੰ ਜਾਣਦਾ, ਮੈਂ ਇੰਨੀ ਗੌਰ ਨਹੀਂ ਕੀਤੀ, ਮੈਂ ਸ਼ਾਇਦ ਕੋਈ ਮੁੰਡਾ ਹੋਣਾ ਵੀ ਸ਼ਾਇਦ ਜਿਹੜਾ ਜਾਣਦਾ, ਮੈਂ ਇੰਨੀ ਗੌਰ ਨਹੀਂ ਕੀਤੀ। ਜਦ ਪਹਿਲਾਂ ਅੱਜ ਤੋਂ ਲਾ ਲਓ ਵੀ ਤਿੰਨ ਜਾਂ ਚਾਰ ਮਹੀਨੇ ਪਹਿਲਾਂ ਰਿਸ਼ਤੇ ਦੀ ਗੱਲ ਚੱਲੀ ਹੈ, ਉਹਦੇ ਵਿੱਚ ਕਹਿ ਰਿਹਾ ਲਵ ਮੈਰਿਜ ਆ, ਲਵ ਮੈਰਿਜ ਇਹਦੇ ਬਾਰੇ ਕਲੀਅਰ ਕਰੋ, ਲਵ ਮੈਰਿਜ ਆ, ਲਵ ਮੈਰਿਜ ਆ, ਦੱਸੋ। ਕਮੈਂਟ ਮੈਂ ਦੇਖ ਰਿਹਾ ਮੇਰੇ ਚੈਨਲ ਦੇ ਥੱਲੇ ਵੀ ਆਉਂਦੇ, ਦੂਜੇ ਥੱਲੇ ਵੀ ਆਉਂਦੇ ਆ ਵੀ ਲਵ ਮੈਰਿਜ ਕਲੀਅਰ ਕਰੋ। ਉਹ ਵੀਰੇ ਜੇ ਲਵ ਮੈਰਿਜ, ਮੇਰੇ ਕਿੰਨੇ ਯਾਰ ਦੋਸਤ ਆ ਮੇਰੇ ਸਰਕਲ ਦੇ ਵਿੱਚ, ਕਿਤੇ ਨਾ ਕਿਤੇ ਮੇਰੇ ਤੱਕ ਗੱਲ ਆਉਂਦੀ। ਜਿੰਨੇ ਮੇਰੇ ਜਿਹੜੇ ਪੰਜ ਛੇ ਯਾਰ ਦੋਸਤ ਆ ਜਿਹੜੇ ਮੇਰੇ ਬਹੁਤ ਦਿਲ ਦੇ ਕਰੀਬ ਆ, ਬਹੁਤ ਜ਼ਿਆਦਾ, ਥੋੜ੍ਹੇ ਨਹੀਂ ਬਹੁਤ ਜ਼ਿਆਦਾ। ਉਹ ਵੀ ਕਿਤੇ ਗੱਲ ਕਲੀਅਰ ਕਰੂੰਗਾ। ਇੱਕ ਥੋੜ੍ਹੀ ਜਿਹੀ ਨਾ ਇੱਕ ਮੇਰੇ ਦੋਸਤ ਦੀ ਇੱਕ ਕਿਸੇ ਨੇ ਬੰਦੇ ਨੇ ਗੱਲ ਕਹਿ ਦਿੱਤੀ, ਉਹਨਾਂ ਨੂੰ ਵੀ ਸੁਣਾਈ ਹੈ, ਉਹਨਾਂ ਨੂੰ ਵੀ ਸੁਣਾਈ ਹੈ। ਮੈਂ ਕਿਹਾ ਯਾਰ ਉਹਦਾ ਤੀਹ ਪਰਸੈਂਟ ਮੈਂ ਦਿੰਦਾ, ਥੋੜ੍ਹਾ ਥੱਲੇ ਲੱਗਿਆ ਹੋਇਆ, ਨਾਂ ਨਹੀਂ ਲੈਣਾ ਹੈਗਾ, ਥੋੜ੍ਹਾ ਥੱਲੇ ਲੱਗਿਆ ਹੋਇਆ ਇਸ ਟਾਈਮ ਉਹ। ਮੈਂ ਕੋਈ ਨਹੀਂ, ਮੈਂ ਕਿਹਾ ਮੈਂ ਤੀਹ ਪਰਸੈਂਟ ਦੋ ਹਿੱਸੇ ਤੁਸੀਂ ਇਕੱਠੇ ਕਰ ਦਿਓ ਜਾਂ ਸਾਰੇ ਮਿਲ ਕੇ, ਇੱਕ ਹਿੱਸਾ ਮੈਂ ਦੇ ਦਿੰਦਾ। ਜੋ ਉਹ ਜਿਹੜਾ ਬੰਦਾ ਉਹਨੂੰ ਬੋਲ ਰਿਹਾ ਉਹਦੇ ਲਾਈਏ ਪਹਿਲਾਂ। ਮੈਂ ਤਾਂ ਹੈਰਾਨ ਹਾਂ ਯਾਰ ਲੋਕਾਂ 'ਤੇ ਯਾਰ, ਕਮੈਂਟ ਐਸੇ ਸੜੇ ਸੜੇ ਕਰ ਰਹੇ ਹੈ ਜਿਹਦਾ ਕੋਈ ਬੇਤੁਕਾ ਹਿਸਾਬ ਹੀ ਨਹੀਂ ਹੈਗਾ। ਦੇਖੋ ਯਾਰ ਤੂੰ ਉਹ ਕਿੰਨੀ ਫੈਮਿਲੀ ਖੁਸ਼ ਆ ਯਾਰ, ਉਹਨੂੰ ਵਿਆਹ ਨੂੰ ਅਰੇਂਜ ਮੈਰਿਜ ਨੂੰ ਲਵ ਮੈਰਿਜ ਬਣਾ ਰਹੇ ਵੀ ਲਵ ਮੈਰਿਜ ਆ ਕਹਿੰਦੇ ਇਹਨਾਂ ਦੀ। ਵੀ ਦੇਖੋ ਯਾਰ ਜੇ ਹੁਣ ਉਹ ਇਕੱਠੇ ਹੁੰਦੇ ਆ, ਮਿਲਦੇ ਆ, ਕਿਤੇ ਜਾਂਦੇ, ਅਸੀਂ ਤਾਂ ਇਹ ਕਹਿੰਦੇ ਚੱਲ ਜ਼ਮਾਨਾ ਐਡਵਾਂਸ ਹੋ ਗਿਆ, ਪਹਿਲਾਂ ਦੇਖੋ, ਪਹਿਲਾਂ ਜਦੋਂ ਪਹਿਲੇ ਜਮਾ ਸਮਿਆਂ 'ਚ ਵਿਆਹ ਹੁੰਦੇ ਹੁੰਦੇ ਸੀ, ਕਹਿੰਦੇ ਮੁੰਡੇ ਵਾਲਿਆਂ ਦਾ ਕੁੱਪ ਦੇਖਦੇ ਤੇ ਅਤੇ ਕੁੜੀ ਵਾਲਿਆਂ ਦਾ ਕਹਿੰਦੇ ਗੁਹਾਰਾ ਜਿੱਥੇ ਪਾਥੀਆਂ ਪਾਥੇ ਉਹ ਦੇਖ ਕੇ ਰਿਸ਼ਤੇ ਹੋ ਜਾਂਦੇ ਤੇ ਇਹ ਕਿਸੇ ਨੂੰ ਮਿਲਦੇ ਨਹੀਂ। ਸਿਰਫ ਵਿਆਹ ਵਾਲੇ ਦਿਨ ਵੀ ਕੁੜੀ ਦਾ ਘੁੰਗਟ ਥੱਲੇ ਰਹਿੰਦਾ ਸੀ ਵੀ ਕੋਈ ਦੇਖ ਦੇਖੇ ਨਾ। ਪਰ ਹੁਣ ਹੌਲੀ ਹੌਲੀ ਘੁੰਗਟ ਚੱਕੇ ਗਏ, ਠੀਕ ਹੈ, ਅਤੇ ਸਿਰ ਨੰਗੇ ਰਹਿਣ ਲੱਗ ਗਏ। ਗਾਹਾਂ ਗਾਹਾਂ ਜਿਹੜਾ ਜ਼ਮਾਨਾ ਬਦਲਦਾ ਜਾ ਰਿਹਾ। ਜੇ ਤੁਸੀਂ ਕਹੋਗੇ ਵੀ ਜਿੱਦਾਂ ਪਹਿਲਾਂ ਤੁਰ ਕੇ ਜਾਂਦੇ ਹੁੰਦੇ ਸੀ, ਹੁਣ ਗੱਡੀਆਂ ਆ ਗਈਆਂ, ਫਿਰ ਜਹਾਜ਼ ਆ ਗਏ, ਸਮਾਂ ਬਦਲਦਾ ਜਾ ਰਿਹਾ। ਤੁਹਾਨੂੰ ਇਹ ਵੀ ਕਹਿ ਇਹ ਵੀ ਦੱਸ ਦਿੰਦਾ ਵੀ ਜਿਹੜੀ ਆਹ ਪੀੜ੍ਹੀ ਆ, ਦੂਜੀ ਪੀੜ੍ਹੀ, ਜਿਹੜੀ ਤੀਜੀ ਪੀੜ੍ਹੀ ਅੱਜ ਤੋਂ ਸਾਡੇ ਪੋਤੇ ਤੋਂ ਬਾਅਦ ਜਿਹੜੇ ਪੋਤਿਆਂ ਦੇ ਗਾਹਾਂ ਨਿਆਣੇ ਹੋਣਗੇ, ਉਹ ਬਹੁਤ ਐਡਵਾਂਸ ਹੋਣਗੇ। ਮੰਨਦੇ ਨਾ ਗੱਲ ਇਹ, ਉਹ ਬਹੁਤ ਜ਼ਿਆਦਾ ਐਡਵਾਂਸ ਹੋਣਗੇ। ਮਾੜੀ ਜਿਹੀ ਗੱਲ ਨੂੰ ਫਲਾਣਾ ਧਮਕਾਉਣਾ, ਇਹ ਵੋ, ਜੇ ਤਾਂ ਸੌ ਰੁਪਈਆ ਦਿੱਤਾ। ਉਹ ਮੈਂ ਕਿਹਾ ਜਿੱਦਾਂ ਮੈਂ ਸੋਚਦਾ ਸੀ, ਉਹ ਐਜ ਏ ਰਿਸ਼ਤੇਦਾਰ ਨਹੀਂ ਆਇਆ ਮੇਰੇ ਕੋਲ ਯਾਰ ਕਾਰਡ ਦੇਣ। ਕਹਿੰਦੇ ਤੈਂ ਵੀਡੀਓ 'ਚ ਬਹੁਤ ਵਾਰੀ ਕਿਹਾ ਵੀ ਕਾਰਡ ਦੇਣ ਨੂੰ, ਕਾਰਡ ਦੇਣ ਨੂੰ। ਉਹ ਤਾਂ ਪਹਿਲੀ ਇਨਫੋਰਮੇਸ਼ਨ ਆ ਗਈ ਸੀ ਮੇਰੇ ਕੋਲ ਵੀ ਵੀ ਉਹਨਾਂ ਨੇ ਤੈਨੂੰ ਕਾਰਡ ਦੇਣ ਆਉਣਾ। ਮੇਰੇ ਕੋਲ ਪਹਿਲਾਂ ਹੀ ਆ ਗਈ ਸੀ, ਮੈਂ ਕੋਈ ਮੰਗਿਆ ਨਹੀਂ ਹੈਗਾ। ਕਹਿੰਦੇ ਵੀ ਤੈਨੂੰ ਵੀ ਚਾ ਜੈਸਮੀਨ ਨੇ ਕਹਿ ਦਿੱਤਾ ਸੀ ਮੈਨੂੰ, ਕਹਿੰਦੀ ਚਾਚੇ ਉਹਨਾਂ ਨੇ ਤੈਨੂੰ ਕਾਰਡ ਦੇਣ ਆਉਣਾ। ਜਦੋਂ ਮੈਂ ਵੀਡੀਓ 'ਚ ਗੱਲ ਕਹੀ ਹੈ, ਇਹ ਪਹਿਲੀ ਗੱਲ ਮੇਰੇ ਕੋਲ ਪਹੁੰਚ ਗਈ ਸੀ। ਮੈਂ ਕੋਈ ਕਾਰਡ ਨਹੀਂ ਤਾਂ ਮੰਗਿਆ ਵੀ ਮੈਨੂੰ ਭਾਈ ਕਾਰਡ ਦੇ ਕੇ ਜਾਓ। ਐਜ਼ ਉਹਨਾਂ ਕਿ ਇੱਥੇ ਮੋਟਰ 'ਤੇ ਹੁਣ ਜਿੰਨੇ ਵੀ ਸਾਰੇ ਯਾਰ ਦੋਸਤ ਆ, ਜਿੱਦਾਂ ਹੋਰ ਛੋਟੇ ਮੋਟੇ ਆ, ਕੱਲ੍ਹ ਪਿੰਡ 'ਚੋਂ ਵੀ ਆਇਆ ਸੀ ਉਹ ਸਾਹਮਣੇ ਜਿੱਥੇ ਨਾ ਆਹ ਉਹ ਸਾਹਮਣੇ ਨਾ ਬੰਦਾ ਉਹ ਬੰਨ੍ਹਦਾ, ਉਹ ਕਿਆ ਕਹਿੰਦੇ ਉਹ ਕਰਦਾ ਮੁਰਗੇ ਵੱਢਦਾ, ਉਹਨੇ ਕਾਰਡ ਦਿੱਤਾ ਹੋਇਆ ਤਾਂ ਸਪੈਸ਼ਲ ਮੇਰੀ ਮੋਟਰ ਪਰ ਵੀ ਆਇਆ ਉਹ, ਕਹਿੰਦਾ ਤਾਂ ਵਿਆਹ ਨੂੰ ਆਉਣਾ। ਪਰ ਮੈਂ ਥੋੜ੍ਹਾ ਰੁਝੇਵਿਆਂ 'ਚ ਇੰਨਾ ਕੁ ਬਿਜੀ ਹੋਇਆ ਹੋਇਆ ਤਾਂ ਜਾ ਹੀ ਨਹੀਂ ਹੋਇਆ ਹੈਗਾ। ਪਿੰਡ 'ਚ ਵਿਆਹ ਤਾਂ ਜਾ ਹੀ ਨਹੀਂ ਹੋਇਆ ਹੈਗਾ। ਜਦੋਂ ਮੇਰੇ ਯਾਰ ਦੋਸਤ ਸਾਰੇ ਇਕੱਠਾ ਇਕੱਠੇ ਹੋ ਕਰਕੇ ਸ਼ਗਨ ਦੇ ਕੇ ਆਏ, ਸਪੈਸ਼ਲ ਮੈਨੂੰ ਇੱਕ ਦੋਸਤ ਨੇ ਕਿਹਾ, ਕਹਿੰਦਾ ਕੰਨ 'ਚ ਨੂੰ ਕਿਹਾ, ਕਹਿੰਦਾ ਯਾਰ ਜਾਨ ਮਹਲ ਨਹੀਂ ਆਇਆ ਹੈਗਾ। ਓਹੋ, ਫਿਰ ਬਾਅਦ 'ਚ ਮੈਨੂੰ ਬਹੁਤ ਫੀਲਿੰਗ ਫੀਲ ਹੋਇਆ ਇੱਦਾਂ ਦਾ ਯਾਰ। ਮੈਂ ਕਿਹਾ ਜਾ ਹੀ ਨਹੀਂ ਹੋਇਆ ਹੈਗਾ ਯਾਰ। ਕੋਈ ਨਾ, ਫਿਰ ਮਿਲ ਕੇ ਆਵਾਂਗੇ, ਜਾ ਕੇ ਜਾ ਕੇ ਆਵਾਂਗੇ ਘਰਾਂ, ਦੁਬਾਰੇ ਮਿਲ ਕੇ ਆਵਾਂਗੇ, ਬੈਠ ਕੇ ਆਵਾਂਗੇ ਫੈਮਿਲੀ ਕੋਲ। ਕਈ ਵਾਰ ਨਹੀਂ ਬੰਦੇ ਕੋਲ ਟਾਈਮ ਹੁੰਦਾ ਹੈਗਾ। ਹੁਣ ਦੇਖੋ, ਹੁਣ ਸਾਡੇ ਘਰ 'ਚ ਵਿਆਹ ਹੈ, ਹੁਣ ਮੈਂ ਮਿਸਤਰੀਆਂ ਨੂੰ ਅੱਜ ਦਾ ਅੱਜ ਦੇ ਬਾਅਦ ਮਿਸਤਰੀਆਂ ਨੂੰ ਛੁੱਟੀ ਕਰ ਦੇਣੀ। ਮੈਂ ਕਿਹਾ ਵੀ ਤੁਸੀਂ ਆਇਓ ਸੱਤ ਅੱਠ ਤਰੀਕ ਤੋਂ ਬਾਅਦ, ਕਿ ਅਸੀਂ ਵੀ ਫਿਰ ਹੁਣ ਬਿਜੀ ਹੋ ਜਾਣਾ ਸਾਰਿਆਂ ਨੇ, ਰਿਸ਼ਤੇਦਾਰਾਂ ਨੇ ਆਉਣਾ, ਹੋਰ ਸਮਾਨ ਸਮੂਨ ਜਿਹੜੇ ਲਿਆਉਣੇ ਆ, ਘਰ ਦੀ ਸਫਾਈਆਂ ਹੋਣੀ, ਕਿ ਇਹ ਹੁੰਦਾ ਹੀ ਆ ਘਰਾਂ ਦੇ ਵਿੱਚ। ਫਿਰ ਜਿਹੜੇ ਆ ਕਿਆ ਕਹਿੰਦੇ ਹੁੰਦੇ ਆ, ਘਰਾਂ ਦੇ ਵਿੱਚ ਚੁੱਲ੍ਹੇ ਬੰਦ ਹੋ ਜਾਣੇ, ਰੋਟੀ ਉੱਧਰ ਹੀ ਹੋ ਜਾਣੀ ਸਾਰੀ। ਫਿਰ ਕਹਿੰਦੇ ਵਿੱਚ ਤੈਨੂੰ ਕਿਸੇ ਨੇ ਪੁੱਛਿਆ ਨਹੀਂ ਫਲਾਣਾ ਉਹ। ਯਾਰ ਪੁੱਛਣ ਪੁਛਾਉਣ ਦੀ ਨਹੀਂ ਹੁੰਦੀ ਇਹ ਗੱਲ, ਇਹ ਇਹ ਪਿਆਰ ਹੁੰਦਾ, ਜਿੱਦਾਂ ਪਿਆਰ। ਚਲ ਛੱਡੋ ਯਾਰ, ਕਿਹੜੀ ਗੱਲਾਂ 'ਚ ਪਿਆ ਹੋਇਆ ਮੈਂ, ਕਿਹੜੇ ਲੋਕਾਂ ਨੂੰ ਸਮਝਾਉਣ ਲੱਗਿਆ ਹੋਇਆ।
ਮੈਂ ਤੇ ਮੇਰਾ ਕਾਲੂ ਰੋਜ਼ ਮੋਟਰ ਤੇ ਆਉਂਦੇ ਆ, ਮੈਂ ਤੇ ਮੇਰਾ ਕਾਲੂ। ਇੱਕ ਹੋਰ ਗੱਲ, ਜ਼ਿੰਦਗੀ ਦਾ ਸਵਾਦ ਲਿਆ ਕਰੋ। ਜੇ ਰੱਬ ਨੇ ਪੈਸੇ ਦਿੱਤੇ ਆ, ਉਹਨੂੰ ਖਰਚ ਲਓ, ਖਤਮ ਹੋ ਗਏ ਫੇਰ ਕਮਾ ਲਓ। ਆਪਾਂ ਜੀਣਾ ਭੁੱਲੇ ਹੋਏ ਹਾਂ। ਮੈਂ ਇੱਥੇ ਜੀ ਰਿਹਾ ਜ਼ਿੰਦਗੀ ਆਪਣੀ, ਖੁਦ ਦੀ ਜ਼ਿੰਦਗੀ ਨਾ ਆਪਣੀ ਜੀ ਰਿਹਾ। ਕੁਝ ਨੂੰ ਉਹ ਸਿਰਫ ਮੈਂ ਦੇਖਦਾ ਹੁੰਦਾ ਲੱਗੇ ਹੁੰਦੇ ਆ ਵੀ ਉਹ ਇੰਨਾ ਕੁ ਨਾ ਕਮੈਂਟਾਂ ਦੇ ਵਿੱਚ ਇਨਵੋਲਵ ਹੋਏ ਹੋਏ ਆ, ਉੱਧਰ ਦੇਖਣੀ ਵੀਡੀਓ, ਇੱਧਰ ਦੇਖਣੀ ਵੀਡੀਓ, ਉਹ ਵੀਡੀਓ ਦੇਖਣਾ, ਉਹਦੇ ਵਿੱਚ ਨਾ ਫਿਰ ਜੱਜਮੈਂਟ ਲਾਉਂਦੇ ਆ ਵੀ ਫਲਾਣਾ ਧਮਕਾਣਾ ਢਮਕਾਣਾ ਮਕਾਣਾ। ਜਦ ਫਿਰ ਗੱਲਾਂ ਕਲੀਅਰ ਹੋ ਜਾਂਦੀਆਂ, ਫਿਰ ਉਹ ਪਿੱਛੇ ਹਟ ਜਾਂਦਾ, ਯਾਰ ਆਹ ਤਾਂ ਕੁਛ ਹੋਰ ਕੁਛ ਬਣ ਗਿਆ। ਤੇ ਉਹ ਸਵਾਦ ਲੈਣੇ ਨੂੰ ਫਿਰਦੇ ਵੀ ਸਵਾਦ ਸਵਾਦ ਮੈਂ ਆਪਣੀ ਜ਼ਿੰਦਗੀ ਦਾ ਲੈ ਰਿਹਾ। ਜੇ ਰੱਬ ਨੇ ਦਿੱਤੇ ਆ ਤਾਂ ਖਰਚ ਰਹੇ ਆ, ਹੋਰ ਕਮਾ ਲਾਂਗੇ, ਹਾਲੇ ਜਿਉਂਦੇ ਆ। ਕਈ ਵਾਰ ਇੱਦਾਂ ਦੇ ਘਾਟੇ ਪੈ ਜਾਂਦੇ ਆ, ਉਹ ਦਿਲ ਪਰ ਨਹੀਂ ਲਾਈਦੇ ਹੈ। ਇੱਕ ਵਾਰੀ ਮੈਂ ਇੱਕ ਕੈਮਰਾ ਲੱਤਾ, ਉਹ ਪੰਜਾਹ ਹਜ਼ਾਰ ਦਾ ਆਇਆ। ਕੈਮਰਾ ਲੱਤਾ ਪੰਜਾਹ ਹਜ਼ਾਰ ਦਾ ਆਇਆ, ਉਹ ਪਰ ਮੇਰੇ ਕਿਸੇ ਕੰਮ ਦਾ ਨਹੀਂ ਤਾਂ ਹੈਗਾ, ਰਤਾ ਹੀ ਬੇਕਾਰ ਜਿਵੇਂ ਜਿਹਨੂੰ ਕਹਿ ਦੇ ਵੀ ਜੀ ਉਹਦੇ ਨਾਲ ਵੀਡੀਓ ਮੈਂ ਬਣਾ ਹੀ ਨਹੀਂ ਤਾਂ ਸਕਦਾ ਹੈਗਾ। ਉਹ ਹੁਣ ਵੀ ਘਰੇ ਪਿਆ, ਉਹ ਦਿਲ ਪਰ ਨਹੀਂ ਲੱਤਾ ਹੈਗਾ ਉਹ। ਇੱਦਾਂ ਸੋਚਿਆ ਕੋਈ ਗੱਲ ਨਹੀਂ, ਜੇ ਪੰਜਾਹ ਹਜ਼ਾਰ ਦਾ ਘਾਟਾ ਪਿਆ, ਜਿਉਂਦੇ ਆ, ਕਮਾ ਲਾਂਗੇ। ਥੋੜ੍ਹੀ ਵਾਈਫ ਨੂੰ ਦੱਸਿਆ ਮੈਂ ਕਿ ਵੀ ਇਹ ਕੰਮ ਦਾ ਨਹੀਂ ਹੈਗਾ, ਉਹ ਲੱਗ ਗਈ ਬੋਲਣ ਫਲਾਣਾ ਢਮਕਾਣਾ। ਮੈਂ ਕਿਉਂ ਬੋਲਦੀ ਆ, ਮੈਂ ਠੀਕ ਬੈਠਾ। ਮੈਂ ਕਿਹਾ ਮੈਨੂੰ ਦੇਖ ਵੀ ਮੈਂ ਠੀਕ ਐ ਨਾ, ਹੋਰ ਕਮਾ ਲਾਂਗਾ, ਕੋਈ ਗੱਲ ਨਹੀਂ। ਇਹ ਨਹੀਂ ਦਿਲ ਪਰ ਨਹੀਂ ਲਾਉਂਦਾ ਹੈਗਾ ਮੈਂ ਕਦੇ ਵੀ ਕੋਈ ਚੀਜ਼ ਨਾ ਇੱਦਾਂ ਦੀ। ਜਿੱਦਾਂ ਹੁਣ ਤੁਹਾਡੇ ਕਮੈਂਟ ਆਏ ਸੌ ਰੁਪਈਆ ਹੁਣ, ਇਹ ਦਿਲ ਪਰ ਨਹੀਂ ਲਾਈ ਹੈਗੀ। ਮੈਂ ਆਪਣੇ ਆਪ ਨੂੰ ਡਾਊਨ ਜਾ ਕਰ ਲਵਾਂ, ਯਾਰ ਕਿਆ ਹੋ ਗਿਆ, ਸੌ ਰੁਪਏ ਵੱਧ ਦੇਣੇ ਦੇ ਪੈਸੇ, ਇਹ ਕਰਨਾ ਫਲਾਣਾ ਕੋਣ ਤੋਂ ਨਾ, ਦਿਲ ਪਰ ਨਹੀਂ ਲਾਈ ਹੈਗੀ। ਜਦੇ ਜਦੋਂ ਮੈਂ ਘਰਾਂ ਜਾ ਕੇ ਗੱਲਬਾਤ ਕੀਤੀ, ਕਹਿੰਦੇ ਅਸੀਂ ਮਿਲਣਾ ਤਾਂ ਤੂੰ ਅੰਦਰ ਬੁਲਾਉਣਾ ਤਾਂ ਫਲਾਣਾ ਤਾਂ ਢਮਕਾਣਾ ਤਾਂ ਅਸੀਂ। ਮੈਂ ਕਿਹਾ ਨਹੀਂ, ਉਹਨਾਂ ਨੂੰ ਕਿਹਾ ਮੈਂ ਕਿਹਾ ਐਜ਼ ਏ ਇੱਕ ਮੇਰਾ ਦੋਸਤ ਆਇਆ ਮੈਨੂੰ ਮਿਲਣ, ਠੀਕ ਹੈ, ਜਦੋਂ ਵਿਆਹ ਕਰਕੇ ਆਉਣਗੇ, ਜੈਸਮੀਨ ਦੋਨੇ ਜਣੇ ਆਉਣਗੇ, ਤੁਸੀਂ ਜੋ ਵਿਹਾਰ ਕਰਨੇ ਕਰਿਓ, ਫਿਰ ਪੰਜ ਪੰਜ ਸੌ ਰੁਪਏ ਦਿਓ ਭਾਵੇਂ, ਇਹ ਸ਼ਗਨ ਹੁੰਦੇ ਆ ਇਹ ਸ਼ਗਨ ਭਾਵੇਂ ਪੰਜ ਸੌ ਦਾ ਹੋਵੇ, ਭਾਵੇਂ ਹਜ਼ਾਰ ਦਾ, ਭਾਵੇਂ ਦਸ ਹਜ਼ਾਰ ਦਾ ਹੋਵੇ। ਹੁਣ ਅਸੀਂ ਇੱਕ ਵਿਆਹ 'ਚ ਗਏ, ਤੁਹਾਨੂੰ ਦੱਸਦਾ ਗੱਲ ਇਹ, ਵਿਆਹ 'ਚ ਗਏ, ਮੈਂ ਸ਼ਗਨ ਕਾਰਡ ਦੇ ਵਿੱਚ ਪਾਇਆ ਹੋਇਆ ਸੀ ਹਜ਼ਾਰ ਰੁਪਈਆ ਨਾ ਗਿਆਰਾਂ ਸੌ ਰੁਪਈਆ, ਜਿੱਦਾਂ ਕਹਿੰਦੇ ਵੀ ਸ਼ਗਨਾਂ ਦੇ ਹੁੰਦੇ ਗਿਆਰਾਂ ਸੌ ਰੁਪਈਆ। ਜਿੱਦਾਂ ਹੁਣ ਮੇਰੇ ਮੇਨ ਚੈਨਲ ਪਰ ਸ਼ਗਨ ਵਾਲੇ ਹੋਣੇ ਵਾਲੇ, ਬਸ ਥੋੜ੍ਹੇ ਜਿਹੇ ਰਹਿ ਗਏ, ਛੇ ਸੱਤ ਹਜ਼ਾਰ ਰਹਿ ਗਏ, ਉਹ ਸ਼ਾਇਦ ਹਫ਼ਤੇ ਦਸ ਦਿਨ 'ਚ ਹੋ ਜਾਣਗੇ ਇੱਕ ਗਿਆਰਾਂ ਲੱਖ ਸਬਸਕ੍ਰਾਈਬਰ।
ਅਤੇ ਅੱਜ ਕੱਲ੍ਹ ਇੱਕ ਰੀਤ ਜਿਹੀ ਚੱਲੀ ਹੋਈ ਆ, ਉਹਨਾਂ ਨੇ ਇੱਕ ਕਾਰਡ ਮਹਿਕ ਨੂੰ ਦਿੱਤਾ ਸ਼ਗਨ ਦਾ ਅਤੇ ਦੂਜਾ ਕਾਰਡ ਮੇਰੀ ਵਾਈਫ ਨੂੰ ਦਿੱਤਾ। ਅਤੇ ਜਦੋਂ ਅਸੀਂ ਕਾਰਡ ਖੋਲ੍ਹੇ, ਕਾਰਡ ਦੇ ਵਿੱਚ ਪਤਾ ਕਿੰਨੇ ਕਿੰਨੇ ਪੈਸੇ? ਇੱਕੀ ਇੱਕੀ ਸੌ ਰੁਪਈਆ, ਇੱਕੀ ਸੌ ਮਹਿਕ ਨੂੰ, ਇੱਕੀ ਸੌ ਮੇਰੀ ਵਾਈਫ ਨੂੰ। ਫਿਰ ਮੈਂ ਥੋੜ੍ਹਾ ਸ਼ਰਮਿੰਦਾ ਹੋਇਆ, ਮੈਂ ਕਿਹਾ ਮੇਰੀ ਔਕਾਤ ਗਿਆਰਾਂ ਸੌ ਦੇਣ ਦੀ ਸੀ ਅਤੇ ਉਹਨਾਂ ਨੇ ਸਾਨੂੰ ਪਹਿਲਾਂ ਹੀ ਲੈ ਇੰਨੇ ਪੈਸੇ ਦੇ ਦਿੱਤੇ। ਮੈਂ ਦੇਖ ਕੇ ਹੈਰਾਨ ਰਹਿ ਗਿਆ ਚੀਜ਼। ਇਹ ਚੀਜ਼ਾਂ ਹੁੰਦੀਆਂ, ਜੇ ਹੁਣ ਮੈਂ ਵੱਧੇ ਦੇ ਦਿੰਦਾ, ਕਹਿੰਦਾ ਸੌ ਰੁਪਏ ਦਿੱਤਾ, ਠੀਕ ਹੈ। ਉਹ ਮੈਂ ਵਾਈਫ ਨੂੰ, ਵਾਈਫ ਤਾਂ ਕਹਿੰਦੀ ਸੀ ਮੈਂ ਉਹ ਚੀਜ਼ ਕੱਟੀ, ਕਹਿੰਦੀ ਨਾ ਇੰਨੇ ਵੱਧੇ ਦੇਣੇ। ਮੈਂ ਕਿਹਾ ਨਾ, ਆਪਾਂ ਸੌ ਹੀ ਦੇਵਾਂਗੇ, ਠੀਕ ਹੈ। ਵੱਧੇ ਨਾਲ ਥੋੜ੍ਹੀ ਵੱਡੇ ਥੋੜ੍ਹੀ ਬਣ ਕੇ ਦਿਖਾਉਣਾ, ਜਿਹੜੇ ਹੈ ਡਾਊਨ ਟੂ ਅਰਥ ਹੀ ਰਹੀਏ ਥੱਲੇ ਥੱਲੇ। ਜ਼ਿੰਦਗੀ ਦਾ ਸਵਾਦ ਲਈਦਾ, ਸਵੇਰੇ ਉੱਠੀਦਾ, ਖੇਤਾਂ 'ਚ ਆਈ ਜੀਦਾ ਇੱਥੇ। ਮੈਂ ਤੇ ਮੇਰਾ ਕਾਲੂ, ਮੈਂ ਤੇ ਮੇਰਾ ਕਾਲੂ ਦੋਨੇ ਮੋਟਰ 'ਤੇ ਆਉਂਦੇ ਆ। ਇਹ ਖੇਤਾਂ ਵਿੱਚ ਲਿਟਦਾ ਮਿੱਟੀ ਲਵਾਈ ਬੈਠਾ ਫੇਰ ਅੱਜ। ਮੈਨੂੰ ਲੱਗਦਾ ਫੇਰ ਨਾ ਕਿਤੇ ਗਾਹ ਪਾ ਗਿਆ ਹੋਵੇ ਖੇਤ ਦੇ ਵਿੱਚ ਇੱਧਰ ਕਿਤੇ। ਵੀਡੀਓ ਦੇਖ ਕੇ ਜੱਜਮੈਂਟ ਨਾ ਲਾਇਆ ਕਰੋ। ਪ੍ਰੇਮ ਸਾਡਾ ਬਹੁਤ ਹੈ, ਇਹ ਨਹੀਂ ਹੈਗਾ। ਇੱਕ ਇੱਕ ਗੱਲ, ਰਾਤ ਮੈਂ ਤੇ ਨਿੰਮਾ ਗਏ ਹੋਏ ਤੇ ਸ਼ਹਿਰ ਸ਼ਹਿਰ ਗਏ ਹੋਏ ਤੇ ਖਾਧਾ ਪੀਤਾ ਸੀ ਅਤੇ ਜੋ ਖਾਂਦਾ ਨਿੰਮਾ ਮੱਛੀ ਖਾਂਦਾ ਜ਼ਿਆਦਾ, ਮੱਛੀ ਮੁੱਛੀ ਖਵਾਈ। ਉਸ ਤੋਂ ਬਾਅਦ ਮੇਰੇ ਸਾਰੇ ਯਾਰ ਦੋਸਤ ਮਿਲ ਗਏ, ਉਹਨਾਂ ਨਾਲ ਗੱਲਬਾਤ ਹੋਈ ਤੀ ਬੈਠੇ, ਜਦੋਂ ਸਾਰੇ ਯਾਰ ਦੋਸਤ ਬੈਠੇ ਤੇ ਮੈਂ ਕਿਹਾ ਹਾਂ ਯਾਰ, ਉਹਨੇ ਮੈਨੂੰ ਵੀ ਕਿਹਾ ਬੰਦੇ ਨੇ ਵੀ ਤੇਰੇ ਦੋਸਤ ਦੇ ਐਂ ਕਰਕੇ ਚੀਜ਼ ਰਹਿੰਦੀ, ਉਹਦੇ ਪੈਸੇ ਰਹਿੰਦੇ ਆ, ਸਿੱਧੀ ਗੱਲ ਦੱਸ ਦਿੰਦਾ। ਮੈਂ ਕਿਹਾ ਉਹਨੂੰ ਮੈਨੂੰ ਵੀ ਸੁਣਾਇਆ ਯਾਰ। ਇੱਕ ਮੁੰਡਾ ਦੂਜੇ ਯਾਰ ਦੋਸਤ ਕਹਿੰਦਾ ਕਹਿੰਦਾ ਯਾਰ ਉਹਦੇ ਥੋੜ੍ਹੇ ਥੋੜ੍ਹੇ ਆਪਾਂ ਸਾਰੇ ਯਾਰ ਦੋਸਤ ਇਕੱਠੇ ਕਰਕੇ ਨਾ ਉਹਦੇ ਪੈਸੇ ਲਾਈਏ ਯਾਰ ਆਪਾਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੀ ਤੀਆ ਹਿੱਸਾ ਮੈਂ ਦੇ ਦੂੰਗਾ। ਫਿਰ ਘਰ ਨੂੰ ਆ ਗਏ ਭਾਈ, ਗੱਡੀ ਲਿਆ ਕੇ ਨੇਤਰਾਂ ਦੇ ਘਰ ਦੇ ਮੂਹਰੇ ਖੜ੍ਹਾਤੀ ਐ ਮੈਂ। ਸਵੇਰ ਟਾਈਮ ਸਾਰੇ ਹੱਸਣ ਲੱਗੇ, ਕਹਿੰਦੇ ਗੱਡੀ ਕਿੱਦਾਂ ਖੜ੍ਹਾਈ ਆ। ਉਹ ਮੈਂ ਕਿਹਾ ਰਾਤ ਫਿਰ ਪਤਾ ਨਹੀਂ ਹੈਗਾ ਵੀ ਥੋੜ੍ਹੇ ਓਵਰ ਹੋਇਆ ਹੋਇਆ ਤਾਂ ਮੈਨੂੰ ਨਹੀਂ ਪਤਾ ਲੱਗਿਆ। ਥੋੜ੍ਹੀ ਗੱਡੀ ਨਾ ਕਿਆ ਕਹਿੰਦੇ ਉਹਦੇ ਘਰ ਦੇ ਮੂਹਰੇ ਖੜ੍ਹ ਗਈ ਤੀ, ਪਹੀ ਦੇ ਵਿੱਚ ਖੜ੍ਹੀ ਤੀ ਥੋੜ੍ਹੀ ਜਿਹੀ, ਜਿੱਦਾਂ ਸਰਕਾਰੀ ਜਗ੍ਹਾ ਦੇ ਵਿੱਚ, ਸਰਕਾਰੀ ਜਗ੍ਹਾ ਦੇ ਵਿੱਚ ਘੱਟੋ ਘੱਟ ਨਹੀਂ ਜ਼ਿਆਦਾ ਗਿੱਠ ਕੁ ਸਰਕਾਰੀ ਜਗ੍ਹਾ ਦੇ ਵਿੱਚ ਖੜ੍ਹੀ ਤੀ। ਮੈਂ ਗੱਡੀ ਖੜ੍ਹਾਈ ਅਤੇ ਆਪਣਾ ਲੰਘ ਗਿਆ। ਜੇ ਕਿਆ ਕਹਿੰਦੇ ਹੁੰਦੇ ਆ, ਮੇਰਾ ਹੱਕ ਤਾ ਉੱਥੇ ਜਾ ਕੇ ਗੱਡੀ ਖੜ੍ਹਾਈ ਮੈਂ ਉਹਨਾਂ ਦੇ ਘਰ ਦੇ ਮੂਹਰੇ, ਨੇਤਰ ਬਾਈ ਉਹਨਾਂ ਦੇ, ਮੇਰਾ ਘਰ ਹੈ। ਇਹ ਨਹੀਂ ਹੈਗਾ ਵੀ ਮੈਂ ਹੋਰ ਪਾਸੇ ਛੱਡੋ ਯਾਰ, ਇਹ ਲੋਕ ਤੁਸੀਂ ਨਹੀਂ ਸਮਝ, ਜਿਹੜੇ ਹੇਟਰ ਆ ਉਹ ਨਹੀਂ ਸਮਝ ਸਕਦੇ ਚੀਜ਼ਾਂ ਇਹ ਬਰੀਕੀ ਗੱਲਾਂ।
ਨੇਤਰ ਬਾਈ ਹੁਣੀ ਇੱਦਾਂ ਦੇ ਆ, ਮੈਂ ਨਾ ਕਿਸੇ ਤੇ ਕਿਰਾਏ ਪਰ ਖੇਤ ਬਵਾ ਲਿਆ ਇੱਥੇ ਇੱਕ ਸਾਲ, ਆਹ ਖੇਤ ਕਿਰਾਏ ਪਰ ਬਵਾ ਲਿਆ ਮੈਂ। ਉਹਦਾ ਡੈਡੀ ਆ ਕੇ ਨਾ ਮੇਰੇ ਗਲ ਪੈ ਗਿਆ, ਕਹਿੰਦਾ ਐਡਾ ਟਰੈਕਟਰ ਲਿੱਤਾ, ਕਿਹਦੇ ਵਾਸਤੇ ਲਿੱਤਾ ਇਹ, ਤੇਲ ਪਾਓ ਚਲਾਓ ਇਹਨੂੰ। ਹੁਣ ਸਮਝ ਲਿਓ ਵੀ ਇੰਨਾ ਪ੍ਰੇਮ ਹੈ। ਹੁਣ ਵੀ ਘਰ ਦੇ ਵਿੱਚ ਜਦ ਕਿਤੇ ਲੋੜ ਹੁੰਦੀ ਹੈ ਟਰੈਕਟਰ ਦੀ, ਜਾਂ ਉਹਨਾਂ ਦੀ ਟਰੈਕਟਰ ਆਉਂਦਾ, ਉਹਨਾਂ ਦੀ ਟਰੈਕਟਰ ਜਾਂਦਾ, ਨਾਲੇ ਬਗੈਰ ਪੁੱਛੇ ਚਾਬੀ ਮਾਰ ਕੇ ਲੈ ਆਉਂਦੇ ਇਹ। ਲਾਉਣ ਲੱਗੇ ਫਲਾਣਾ ਏ, ਢਮਕਾਉਣਾ ਏ, ਅਮਕਾਉਣਾ ਏ, ਢਮਕਾਉਣਾ ਏ, ਇਹ ਫਲਾਣਾ ਢਮਕਾਉਣਾ। ਉਹ ਜੱਜਮੈਂਟ ਨਾ ਲਾਇਆ ਕਰੋ, ਪ੍ਰੇਮ ਸਾਡਾ ਬਹੁਤ ਆਪਸ ਦੇ ਵਿੱਚ। ਤੁਸੀਂ ਵੀਡੀਓ ਚਲੋ ਵੀਡੀਓ ਮੈਂ ਦੇਖਦਾ ਹੁੰਦਾ ਥੋੜ੍ਹਾ ਜਿਹਾ ਜ਼ਿਆਦਾ ਚੀਜ਼, ਉਹ ਜ਼ਿਆਦਾ ਚੀਜ਼ਾਂ ਦਿਖਾਉਣ ਲੱਗੇ ਹੋਏ ਆ। ਮੈਂ ਕਈ ਵਾਰ ਇਹ ਸੋਚਦਾ ਵੀ ਇਹ ਚੀਜ਼ਾਂ ਨਹੀਂ ਦਿਖਾਉਣੀ ਚਾਹੀਦੀ ਵੀਡੀਓ ਦੇ ਵਿੱਚ, ਜਿਹੜੇ ਨੇਤਰ ਬਾਈ ਹੁਣ ਚੀਜ਼ਾਂ ਵੀਡੀਓ 'ਚ ਦਿਖਾ ਦਿੰਦੇ ਆ। ਚੱਲ ਮੈਂ ਇਹ ਸੋਚਦਾ ਯਾਰ, ਜੇ ਕਿਸੇ ਨੇ ਧੀ ਧਿਆਣੀ ਨੂੰ ਹੋਰ ਨੇ ਵਿਆਹ ਕਰਨੇ ਆ, ਉਹਨੂੰ ਥੋੜ੍ਹੀ ਜਿਹੀ ਇਸ ਚੀਜ਼ 'ਤੇ ਨੌਲੇਜ ਮਿਲ ਜਾਊਗੀ। ਹੁਣ ਜਿਹੜਾ ਮੈਂ ਘਰ ਦਾ ਆਪਣਾ ਮੇਰਾ ਘਰ ਬਣ ਰਿਹਾ, ਮੈਂ ਵੀ ਦੱਸਿਆ ਰਿਹਾ ਵੀ ਜਿੱਦਾਂ ਰਸੋਈ ਦਾ ਖਰਚਾ ਹੋ ਗਿਆ, ਰੰਗ ਦਾ ਖਰਚਾ ਹੋ ਗਿਆ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ, ਮੈਂ ਵੀ ਚੀਜ਼ਾਂ ਦਿਖਾਏ ਰਿਹਾ। ਮੈਂ ਆਪਣੇ ਵਰਗੇ ਆਪਣੇ ਆਪ 'ਤੇ ਸੋਚਾਂ ਮੈਂ, ਪਰ ਮੇਰਾ ਢੰਗ ਕੁਛ ਹੋਰ ਆ ਥੋੜ੍ਹਾ ਜਿਹਾ। ਚੀਜ਼ ਨੂੰ ਰਿਸਪੈਕਟੇਬਲ ਕਿੱਦਾਂ ਚੀਜ਼ ਨੂੰ ਦਿਖਾਉਣਾ। ਜੋ ਹੁਣ ਮੇਰੀ ਵਾਈਫ ਵੀਡੀਓ 'ਚ ਆਉਂਦੀ ਹੈ, ਮੈਂ ਕਦੇ ਨਹੀਂ, ਪੂਰੀ ਰਿਸਪੈਕਟੇਬਲ ਦਿਖਾਈ ਦੀ ਹੈ। ਹੁਣ ਇਹ ਇਹ ਗੱਲ 'ਤੇ ਵੀ ਨਾ ਦੇਖੋ ਕਮੈਂਟ ਕਰਨ ਲੱਗ ਜਾਣ ਵੀ ਤੂੰ ਉਹਨਾਂ ਨੂੰ ਗਲਤ ਕਹਿ ਰਿਹਾ, ਫਲਾਣਾ ਕਹਿ ਰਿਹਾ, ਪਰ ਮੈਨੂੰ ਆਪ ਨੂੰ ਕਈ ਵਾਰ ਨਾ ਚੀਜ਼ ਫੀਲ ਹੁੰਦੀ ਹੈ ਇਹ ਥੋੜ੍ਹਾ ਜ਼ਿਆਦਾ ਇੰਨਾ ਓਵਰ ਵੀ ਨਹੀਂ ਚਾਹੀਦਾ ਯਾਰ। ਸ਼ਾਇਦ ਤੁਹਾਨੂੰ ਵੀ ਫੀਲ ਫੀਲ ਹੁੰਦੀ ਹੋਵੇ ਚੀਜ਼ ਇਹ, ਪਰ ਮੈਨੂੰ ਥੋੜ੍ਹਾ ਲੱਗ ਰਿਹਾ। ਪਰ ਫਿਰ ਵੀ ਹਾਸੀ ਮਜ਼ਾਕ ਦੇ ਉਹ ਕਿੰਨੀ ਹਾਸੇ ਹਾਂ ਹੱਸਮੁੱਖ ਕਰਦੇ ਆ, ਬਹੁਤ ਸੋਹਣੇ ਬਲੌਗ ਬਣਾ ਹੱਸ ਹੱਸ ਕੇ ਬਲੌਗ ਬਣਾਉਂਦੇ ਆ, ਠੀਕ ਹੈ। ਅਤੇ ਨਾਲੇ ਦੇਖਦੇ ਆ ਨਾਲੇ ਬੋਲਦੇ ਆ, ਠੀਕ ਆ। ਜਾਂ ਤਾਂ ਦੇਖੋ ਨਾ, ਫਿਰ ਬੋਲੋ ਨਾ। ਦੇਖ ਕੇ ਅੰਦਰ ਜਿਹੜੀ ਗੱਲ ਬੰਦਾ ਸਮਾ ਲੈਂਦਾ। ਜਾਂ ਹੁਣ ਤੁਸੀਂ ਵੀਡੀਓ ਦੇਖ ਲਈ ਨਾ ਮੇਰੀ, ਬੰਦੇ ਨੇ ਗੱਲ ਅੰਦਰ ਸਮਾ ਲਈ, ਫਿਰ ਕਮੈਂਟ ਕਰਨਾ, ਉਹ ਮੈਂ ਦੇਖ ਲਾ ਉਹ ਦੋਗਲੇ ਬੰਦੇ ਹੁੰਦੇ ਆ ਵੀ ਦੋਗਲੇ, ਇੱਧਰ ਹੀ ਗੱਲ ਉੱਧਰ, ਉੱਧਰਲੀ ਗੱਲ ਇੱਧਰ, ਦੋਗਲੇ ਕਿਹੜੇ ਹੁੰਦੇ ਆ। ਹੁਣ ਦੇਖੋ ਕਮੈਂਟਾਂ ਦੇ ਵਿੱਚ ਆ ਤੁਹਾਨੂੰ ਪਤਾ ਲੱਗ ਜਾਣਾ ਕਮੈਂਟਾਂ ਦੇ ਵਿੱਚ ਵੀ ਦੋਗਲੇ ਬੰਦੇ ਕਿਹੜੇ ਆ। ਤੇ ਧੰਨਵਾਦ ਜੀ, ਅੱਜ ਦਾ ਲਾਈਵ ਆਪਾਂ ਬੰਦ ਕਰਦੇ ਹਾਂ। ਆਪਣਾ ਜੋ ਅੰਦਰ ਦਾ ਉਬਾਲਾ ਤਾਂ, ਜਿਹੜਾ ਮੇਰਾ ਅੰਦਰ ਦਾ ਉਬਾਲ ਤਾਂ ਮੈਂ ਬਾਹਰ ਕੱਢ ਲਿਆ ਭੜਾਸ, ਤੇ ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਕਾਲੂ ਮੇਰਾ ਉੱਧਰ ਤਿਆਰ ਬੈਠਾ ਜਾਣ ਵਾਸਤੇ। ਚੱਲੀਏ ਬਈ, ਨਿਕਲੀਏ ਘਰ ਨੂੰ, ਚੱਲ ਚੱਲੀਏ ਜੇਕਰ ਦੇਖੀਏ ਕੰਮ ਕਰ। ਧੰਨਵਾਦ ਜੀ। ਉਹ ਹਾਂ, ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਭੁੱਲੇ ਗਿਆ ਤਾਂ ਕਹਿਣਾ। ਧੰਨਵਾਦ ਜੀ।